Canada ਵਿੱਚ immigration ਦੇ ਨਾਲ ਕੀ ਹੋ ਰਿਹਾ ਹੈ, ਇਹ ਸਭ ਅਪਡੇਟ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਕੈਨੇਡਾ ਨੇ 2005 ਤੋਂ ਹੁਣ ਤੱਕ 3.9 ਮਿਲੀਅਨ ਤੋਂ ਵੱਧ ਨਵੇਂ ਨਾਗਰਿਕਾਂ ਦਾ ਸਵਾਗਤ ਕੀਤਾ, ਜਿਨ੍ਹਾਂ ਵਿੱਚੋਂ ਲਗਭਗ ਇੱਕ ਤਿਹਾਈ ਭਾਰਤ, ਫਿਲੀਪੀਨਜ਼ ਅਤੇ ਚੀਨ ਤੋਂ ਆਏ ਨੇ। CTV news ਦੇ immigration, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਅੰਕੜਿਆਂ ਦੇ ਵਿਸ਼ਲੇਸ਼ਣ ਦੇ ਅਨੁਸਾਰ ਉਹਨਾਂ ਦੇਸ਼ਾਂ ਨੇ ਲਗਭਗ 2 ਦਹਾਕਿਆਂ ਤੋਂ ਕੈਨੇਡਾ ਵਿੱਚ ਮਾਈਗ੍ਰੇਸ਼ਨ ਦਾ ਦਬਦਬਾ ਬਣਾਇਆ, ਜੋ ਕਿ ਜਨਵਰੀ 2005 ਤੋਂ ਮਈ 2024 ਤੱਕ ਜਨਮ ਦੇ ਦੇਸ਼ ਦੁਆਰਾ ਨਵੇਂ ਕੈਨੇਡੀਅਨ ਨਾਗਰਿਕਾਂ ਦੀ ਗਿਣਤੀ ਕਰਦਾ ਹੈ, ਜਦੋਂ ਕਿ ਨਵੇਂ ਕੈਨੇਡੀਅਨ ਘੱਟੋ-ਘੱਟ 196 ਵੱਖ-ਵੱਖ ਦੇਸ਼ਾਂ ਤੋਂ, ਪ੍ਰਦੇਸ਼ਾਂ ਤੋਂ ਆਏ ਨੇ। ਚੋਟੀ ਦੇ 10 ਸਥਾਨਾਂ ਦੇ ਸਾਰੇ ਨਾਗਰਿਕਾਂ ਵਿੱਚੋਂ ਲਗਭਗ ਅੱਧੇ ਨੇ। ਰਾਜਨੀਤਿਕ, ਸਮਾਜ ਵਿਗਿਆਨ ਅਤੇ ਪ੍ਰਵਾਸ ਮਾਹਿਰ ਆਇਰਨ ਬਲੋਮਾਰਡ ਨੇ CTV ਨੂੰ ਦੱਸਿਆ ਕਿ ਕੈਨੇਡਾ ਦੇਸ਼ ਵਾਲੇ ਦੇਸ਼ਾਂ ਦਾ ਇੱਕ ਵੱਖਰਾ ਤੇ ਉੱਥੇ ਹੀ ਨਾਗਰਿਕਤਾ ਰੱਖਣ ਅਤੇ ਬਿਹਤਰ ਆਰਥਿਕ ਨਤੀਜੇ, ਕੈਨੇਡਾ ਨਾਲ ਸੰਬੰਧਿਤ ਹੋਣ ਦੀ ਵਧੇਰੇ ਸੰਭਾਵਨਾ ਤੇ ਭਾਵਨਾ ਅਤੇ ਬੇਸ਼ੱਕ ਚੋਣਾਂ ਵਿੱਚ ਹਿੱਸਾ ਲੈਣ ਦੀ ਯੋਗਤਾ ਅਤੇ ਨੀਤੀ ਵਿੱਚ ਆਪਣੀ ਗੱਲ ਰੱਖਣ ਦੀ ਸਮਰੱਥਾ ਹੈ। ਭਾਰਤ ਨੇ 2021 ਤੋਂ, 2007 ਤੋਂ ਤੇ 2013 ਤੱਕ ਚੋਟੀ ਦਾ ਸਥਾਨ ਹਾਸਲ ਕੀਤਾ, ਜਦੋਂ ਕਿ ਫਿਲੀਪੀਨਜ਼ 2014 ਤੋਂ 2020 ਤੱਕ ਨੰਬਰ 1 ਸੀ। 2005 ਤੋਂ ਲੈ ਕੇ ਹੁਣ ਤੱਕ ਭਾਰਤ ਅਤੇ ਫਿਲੀਪੀਨਜ਼ ਦੀ ਗਿਣਤੀ ਲਗਭਗ ਇੱਕ ਚੌਥਾਈ ਨਵੇਂ ਨਾਗਰਿਕਾਂ ਦੀ ਹੈ। ਚੀਨ 2005 ਵਿੱਚ ਪਹਿਲੇ ਸਥਾਨ ਤੇ ਆਇਆ ਸੀ ਅਤੇ 2006 ਵਿੱਚ ਵੀ। ਭਾਰਤ, ਫਿਲੀਪੀਨਜ਼ ਅਤੇ ਚੀਨ ਤੋਂ ਬਾਅਦ 2005 ਤੋਂ ਨਵੇਂ ਕੈਨੇਡੀਅਨਾਂ ਦੀ ਚੋਟੀ ਦੇ 10 ਸਰੋਤ ਪਾਕਿਸਤਾਨ, ਈਰਾਨ, ਸੰਯੁਕਤ ਰਾਜ, ਯੂਨਾਈਟਿਡ ਕਿੰਗਡਮ, ਸੀਰੀਆ, ਦੱਖਣੀ ਕੋਰੀਆ, ਨਾਈਜੀਰੀਆ ਨੇ, ਜਦੋਂ ਕਿ ਫਰਾਂਸ 2005 ਤੋਂ 69,000 ਤੋਂ ਵੱਧ ਨਵੇਂ ਕੈਨੇਡੀਅਨਾਂ ਦੇ ਨਾਲ 11ਵੇਂ ਸਥਾਨ ਤੇ ਹੈ ਤੇ 2022 ਤੋਂ ਫਰਾਂਸ ਦੇ ਨਵੇਂ ਨਾਗਰਿਕਾਂ ਦੀ ਗਿਣਤੀ ਵਧ ਰਹੀ ਹੈ। ਇਕੱਲੇ 2023 ਵਿੱਚ ਫਰਾਂਸ 9ਵੇਂ ਸਥਾਨ ਤੇ ਸੀ, ਬ੍ਰਾਜ਼ੀਲ ਅਤੇ ਯੂਕੇ ਤੋਂ ਬਿਲਕੁਲ ਅੱਗੇ। ਪਿਛਲੇ ਸਾਲ ਵੀ ਲਗਭਗ 3,79,900 ਨਵੇਂ ਨਾਗਰਿਕਾਂ ਦਾ 19 ਸਾਲਾਂ ਦਾ ਉੱਚ ਪੱਧਰ ਦੇਖਿਆ ਗਿਆ, ਜੋ 2017 ਵਿੱਚ ਲਗਭਗ 1,64,000 ਸੀ। ਤੇ ਉੱਥੇ ਹੀ ਦੱਸ ਦਈਏ ਕਿ ਯੂਰਪੀਅਨ ਛੋਟੀਆਂ ਰਿਆਸਤਾਂ ਹੁਣ ਤੱਕ ਸਭ ਤੋਂ ਘੱਟ ਪੰਜਵੇਂ ਨਵੇਂ ਕੈਨੇਡੀਅਨ ਦੀ ਗਿਣਤੀ ਪ੍ਰਦਾਨ ਕੀਤੀ ਹੈ, ਜਿਸ ਤੋਂ ਬਾਅਦ ਹਿੰਦ ਮਹਾਸਾਗਰ ਮਾਲਦੀਪ 34ਵੇਂ ਨੰਬਰ ਤੇ ਹੈ। ਕੈਨੇਡਾ ਰੂਸ ਦੀ ਗੱਲ ਕੀਤੀ ਜਾਵੇ ਤਾਂ 49,400 ਨਾਲੋਂ ਯੂਕਰੇਨ 50,100 ਤੋਂ ਥੋੜੇ ਜ਼ਿਆਦਾ ਨਵੇਂ ਨਾਗਰਿਕਾਂ ਦਾ ਸਵਾਗਤ ਕਰਦਾ। ਯੂਕਰੇਨ ਦੀ ਸੰਖਿਆ 2015 ਵਿੱਚ ਯੁੱਧ ਦੇ ਸਿਖਰ ਤੇ ਰੂਸ ਨੂੰ ਪਛਾੜਦੀ ਹੈ। ਉੱਤਰੀ ਕੋਰੀਆ ਵਿੱਚ 2005 ਤੋਂ ਲੈ ਕੇ ਹੁਣ ਤੱਕ ਕੁੱਲ 325 ਲੋਕਾਂ ਨੂੰ ਨਾਗਰਿਕਤਾ ਦਿੱਤੀ ਗਈ ਹੈ, ਜਿਸ ਵਿੱਚ ਇਸ ਸਾਲ ਹੁਣ ਤੱਕ ਦੋ ਸ਼ਾਮਲ ਨੇ। ਕੈਨੇਡਾ ਨੇ ਵੀ ਸੀਰੀਆ ਤੋਂ 72,700 ਤੋਂ ਵੱਧ ਨਵੇਂ ਨਾਗਰਿਕਾਂ ਦਾ ਸਵਾਗਤ ਕੀਤਾ ਅਤੇ ਲਗਭਗ 42,600। ਟੋਰਾਂਟੋ ਆਧਾਰਿਤ immigration ਸਲਾਹਕਾਰ ਅਲ ਪਸਾਰੀ ਡੇਟਾ ਬਹੁ ਸੱਭਿਆਚਾਰਵਾਦ ਅਤੇ ਵਿਭਿੰਨਤਾ ਲਈ ਕੈਨੇਡਾ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਪਸਾਈ ਨੇ ਕਿਹਾ ਕਿ ਭਾਰਤ ਅਤੇ ਫਿਲੀਪੀਨ ਵਰਗੇ ਵੱਡੇ ਦੇਸ਼ਾਂ ਤੋਂ ਨਵੇਂ ਨਾਗਰਿਕਾਂ ਦੀ ਲਗਾਤਾਰ ਗਿਣਤੀ ਕੈਨੇਡਾ ਲੇਬਰ ਮਾਰਕੀਟ ਅਤੇ ਸਮਾਜ ਵਿੱਚ ਉਹਨਾਂ ਦੇ ਮਹੱਤਵਪੂਰਨ ਯੋਗਦਾਨ ਨੂੰ ਦਰਸਾਉਂਦੀ ਹੈ। ਸੀਰੀਆ ਤੇ ਯੂਕਰੇਨ ਵਰਗੇ ਸੰਘਰਸ਼ ਦਾ ਸਾਹਮਣਾ ਕਰ ਰਹੇ ਦੇਸ਼ਾਂ ਤੋਂ ਨਵੇਂ ਨਾਗਰਿਕਾਂ ਵਿੱਚ ਵਾਧਾ ਲੋੜਵੰਦਾਂ ਨੂੰ ਪਨਾਹ ਅਤੇ ਸਹਾਇਤਾ ਪ੍ਰਦਾਨ ਕਰਨ ਵਿੱਚ ਕੈਨੇਡਾ ਦੀ ਭੂਮਿਕਾ ਨੂੰ ਉਜਾਗਰ ਕਰਦਾ ਹੈ। ਇਹ ਤੱਥ ਨਵੇਂ ਨਾਗਰਿਕ ਲਗਭਗ 200 ਵੱਖ-ਵੱਖ ਦੇਸ਼ਾਂ ਅਤੇ ਖੇਤਰਾਂ ਤੋਂ ਆਉਂਦੇ ਨੇ, ਕੈਨੇਡਾ ਦੇ ਵਿਸ਼ਵ ਵਿਆਪੀ ਅਪੀਲ ਤੇ ਸੰਮਿਲਿਤ immigration ਨੀਤੀ ਨੂੰ ਦਰਸਾਉਂਦਾ ਹੈ। ਵਧਦੀ ਆਬਾਦੀ ਅਤੇ ਪ੍ਰਤੀ ਔਸਤ 1.33 ਬੱਚਿਆਂ ਦੀ ਰਿਕਾਰਡ ਘੱਟ ਜਣਨ ਦੀ ਨਾਲ ਪਸਾਈ ਵਰਗੇ ਮਾਹਰ ਕਹਿੰਦੇ ਨੇ ਕਿ ਕੈਨੇਡਾ ਦੇ ਨਿਰੰਤਰ ਵਿਕਾਸ ਲਈ immigration ਵੀ ਮਹੱਤਵਪੂਰਨ ਹੈ। ਕੈਨੇਡਾ ਦੀ ਆਬਾਦੀ ਦਾ ਵਾਧਾ ਪ੍ਰਵਾਸੀਆਂ ਦੇ ਨਿਰੰਤਰ ਵਾਹ ਤੋਂ ਬਿਨਾਂ ਰੁਕ ਜਾਵੇਗਾ, ਜਿਸ ਨਾਲ ਕਰਮਚਾਰੀਆਂ ਦੀ ਗਿਣਤੀ ਸੁੰਗੜ ਜਾਵੇਗੀ। ਉਸ ਨੇ ਸਮਝਾਇਆ ਕਿ ਇਹ ਗਿਰਾਵਟ ਆਰਥਿਕ ਵਿਕਾਸ ਤੇ ਨਕਾਰਾਤਮਕ ਪ੍ਰਭਾਵ ਪਾਵੇਗੀ, ਟੈਕਸ ਦੀ ਆਮਦਨ ਘਟੇਗੀ ਅਤੇ ਸਮਾਜਿਕ ਸੇਵਾਵਾਂ ਤੇ ਦਬਾਅ ਪਾਵੇਗੀ। ਬੋਲਮਾਰਡ, ਜੋ ਮਾਈਗ੍ਰੇਸ਼ਨ ਅਤੇ ਨਾਗਰਿਕਤਾ ਬਾਰੇ ਖੋਜ ਕਰਦਾ ਹੈ, ਅਗਲੇ ਮਹੀਨੇ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਦੇ ਸੈਂਟਰ ਫਾਰ ਮਾਈਗ੍ਰੇਸ਼ਨ ਸਟੱਡੀ ਦੇ ਸਹਾਇਕ ਨਿਰਦੇਸ਼ਕ ਬਣਨ ਦੀ ਤਿਆਰੀ ਦੇ ਵਿੱਚ ਨੇ। ਉਹ ਨੋਟ ਕਰਦੇ ਹੈ ਕਿ ਸਿਰਫ ਸਥਾਈ ਨਿਵਾਸੀ ਨੂੰ ਹੀ ਨਾਗਰਿਕਤਾ ਲਈ ਅਰਜ਼ੀ ਦੇਣ ਦੀ ਇਜਾਜ਼ਤ ਹੈ। ਬੋਲਮਾਰਡ ਨੇ ਇਹ ਵੀ ਦੱਸਿਆ ਕਿ ਅੱਗੇ ਦੇਖਿਆ ਕਿ ਮੈਂ ਹਾਲ ਹੀ ਦੇ ਸਾਲਾਂ ਵਿੱਚ ਸਰਕਾਰੀ ਨੀਤੀਆਂ ਵਿੱਚ ਸਥਾਈ immigration ਨਾਲੋਂ ਸਥਾਈ ਵੀਜ਼ਿਆਂ ਨੂੰ ਵਿਸ਼ੇਸ਼ ਅਧਿਕਾਰ ਦੇਣ ਬਾਰੇ ਚਿੰਤਤ ਹਾਂ, ਪਰ ਉਹਨਾਂ ਲਈ ਜੋ ਸਾਲਾਂ ਤੋਂ ਕੈਨੇਡਾ ਵਿੱਚ ਪੜ੍ਹ ਰਹੇ ਨੇ ਅਤੇ ਕੰਮ ਕਰ ਰਹੇ ਨੇ ਅਤੇ ਜੋ ਸਾਡੇ ਗੁਆਂਢੀਆਂ ਵਜੋਂ ਜੀਵਨ ਬਣਾ ਰਹੇ ਨੇ, ਨਾਗਰਿਕ ਬਣਨ ਦੀ ਸਮਰੱਥਾ ਪੂਰੀ ਮੈਂਬਰਸ਼ਿਪ ਵਿੱਚ ਰੁਕਾਵਟ ਪੈਦਾ ਕਰਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ Canadian Gabru ਦੇ ਨਾਲ।